ਸਾਡੇ ਨਾਲ ਵੀਰ ਨੇ ਮਨਦੀਪ ਸਿੰਘ, ਇਟਲੀ ਤੋਂ ਆਏ ਨੇ ਔਰ ਜਦੋਂ ਦਾ ਇਹ ਤਕਰੀਬਨ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਵੱਜੀ ਆ, ਉਸ ਸਮੇਂ ਤੋਂ ਹੀ ਤਕਰੀਬਨ ਇਹ ਲਗਾਤਾਰ ਇਸ ਰੈਸਕਿਊ ਆਪਰੇਸ਼ਨ ਦਾ ਹਿੱਸਾ ਬਣੇ ਆ, ਦਿਨ ਰਾਤ ਇੱਥੇ ਸੇਵਾ ਕਰ ਰਹੇ ਆ। ਤੇ ਮੈਂ ਆਪਣੇ ਵੀਰ ਨੂੰ ਵੀ ਕਹਿੰਦਾ ਵੀ ਦੋ ਸ਼ਬਦ ਜਿਹੜੇ ਆ ਉਹ ਕੈਮਰੇ ਦੇ ਅੱਗੇ ਦੇਣ ਤੇ ਇੱਕ ਮੈਸੇਜ ਦੇਣ ਲੋਕਾਂ ਨੂੰ ਵੀ ਸਾਨੂੰ ਕਿਸ ਤਰੀਕੇ ਦੇ ਨਾਲ ਇੱਥੇ ਆਉਣਾ ਚਾਹੀਦਾ, ਕੀ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਮੇਰੀ ਹੱਥ ਜੋੜ ਕੇ ਬੇਨਤੀ ਆ ਬਾਈ, ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹਦੇ ਤੇ ਬਹੁਤਾ ਉਸ ਵਹਾਅ ਦੇ ਨਾਲ ਨਾ ਵਗੋ। ਇਸ ਟਾਈਮ ਜੋ ਇੱਥੇ ਲੋੜ ਆ, ਇੱਕ ਚਾਰੇ ਦੀ ਤੇ ਇੱਕ ਚੋਕਰ ਦੀ, ਜਿਹੜਾ ਡੰਗਰਾਂ ਨੂੰ ਪਾਈਦਾ, ਸਿਰਫ ਇਸ ਚੀਜ਼ ਦੀ ਲੋੜ ਆ। ਬਾਕੀ ਤਕਰੀਬਨ ਸਾਰੀਆਂ ਲੋੜਾਂ ਇੱਥੇ ਮੇਰੇ ਹਿਸਾਬ ਨਾਲ ਤੇ ਪੂਰੀਆਂ ਹੀ ਨੇ। ਹੁਣ ਲੋਕ ਕੀ ਕਰਦੇ ਆ, ਰਾਸ਼ਨ ਲੈ ਲੈ ਘਰਾਂ 'ਚ ਰੱਖੀ ਜਾਂਦੇ ਆ। ਪਾਣੀ ਕਾਫੀ ਹੱਦ ਤੱਕ ਲੱਥ ਚੁੱਕਾ ਤੇ ਲੱਥ ਵੀ ਰਿਹਾ, ਕਿਤੇ ਕਿਤੇ ਪਾਸੇ ਜਿਹੜਾ ਨੀਵਾਂ ਉੱਥੇ ਪਾਣੀ ਹੈਗਾ। ਤੇ ਬਾਕੀ ਮੇਰੀ ਬੇਨਤੀ ਇਹੀ ਆ, ਜੇ ਲੈ ਕੇ ਆਉਣਾ ਇਹ ਲੈ ਕੇ ਆਓ ਚੋਕਰ ਜਾਂ ਚਾਰਾ, ਤੇ ਉਸ ਤੋਂ ਬਾਅਦ ਰਾਸ਼ਨ ਵਗੈਰਾ ਸਟਾਕ ਕਰ ਲਓ, ਸਮਗਰੀ। ਇਹਨਾਂ ਨੂੰ ਜਿੱਦਾਂ ਦੋ ਜਾਂ ਤਿੰਨ ਪਿੰਡ ਰੱਖ ਲਓ ਕਿ ਆਪਾਂ ਇਹਨਾਂ ਪਿੰਡਾਂ 'ਚ ਜਾਣਾ, 15 ਦਿਨ ਬਾਅਦ ਜਾਂ ਮਹੀਨੇ ਬਾਅਦ ਜਾਂ 20 ਦਿਨਾਂ ਬਾਅਦ ਉਸ ਪਿੰਡ ਦੇ ਵਿੱਚ ਜਾਓ ਲਗਾਤਾਰ 5-6 ਮਹੀਨੇ, ਕਿਉਂਕਿ ਉਹਨਾਂ ਦੇ ਕਣਕਾਂ ਸਾਰਾ ਕੁਝ ਖਰਾਬ ਹੋ ਚੁੱਕਾ। ਜੇ ਕਹੋਗੇ ਹੁਣ ਹੀ ਸਾਰਾ ਕੁਝ ਹੁਣ ਹੀ ਦੇ ਜਾਣਾ, ਫਿਰ ਕੋਈ ਫਾਇਦਾ ਨਹੀਂ। ਥੋੜ੍ਹਾ ਟਾਈਮ ਰੁਕ ਕੇ ਜ਼ਰੂਰ ਆਇਓ, ਮੇਰਾ ਇਹੀ ਮੈਸੇਜ ਆ। ਇੱਦਾਂ ਫਿਰ ਨਾ ਅਨਾਜ ਦੀ ਵੇਸਟੇਜ ਹੁੰਦੀ ਆ, ਖਰਾਬ ਹੋ ਰਿਹਾ। ਹੁਣ ਲੋਕ ਬਹੁਤ, ਚਲੋ ਬਹੁਤ ਸਿਆਣੇ ਵੀ ਆ ਲੋਕ, ਇਹ ਨਹੀਂ ਕਿ ਆ ਲੁੱਟ ਖੋਹ ਜਾਂ ਇੱਦਾਂ, ਪਰ ਕੁਛ ਹੱਦ ਤੱਕ ਲੁੱਟ ਖੋਹ ਵੀ ਹੋ ਰਹੀ ਆ, ਘਰਾਂ ਦੇ ਵਿੱਚ ਸਮਾਨ ਜਮ੍ਹਾਂ ਕੀਤਾ। ਮੇਰੀ ਤੇ ਇਹੀ ਬੇਨਤੀ ਆ ਜੀ।
ਹੜ੍ਹਾਂ ਦੀ ਸਥਿਤੀ ਬਣੀ ਆ, ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਜਿਹੜਾ ਰਾਸ਼ਨ ਜਿਹੜਾ ਵਾ, ਬਹੁਤ ਰਾਸ਼ਨ ਦੀ ਬੇਕਦਰੀ ਹੋਣ ਡਈ ਆ। ਰਾਸ਼ਨ ਆਪਾਂ ਲਿਆ ਲਿਆ ਜਿਹੜਾ ਰੋਡਾਂ ਦੇ ਉੱਪਰ ਸੁੱਟੀ ਜਾਣ ਡੇ ਆ। ਸੋ ਜਿੰਨਾ ਤੱਕ ਪਾਣੀ ਨਹੀਂ ਘਟਦਾ, ਓਨਾ ਤੱਕ ਰਾਸ਼ਨ ਦੀ ਕੋਈ ਜ਼ਰੂਰਤ ਨਹੀਂ ਆ। ਜਦੋਂ ਪਾਣੀ ਘਟ ਜੂਗਾ, ਉਦੋਂ ਰਾਸ਼ਨ ਦੀ ਜ਼ਰੂਰਤ ਪੈਣੀ ਆ, ਉਦੋਂ ਪੈਲੀਆਂ ਪੱਧਰੀਆਂ ਕਰਨ ਦੀ ਜ਼ਰੂਰਤ ਪੈਣੀ ਆ, ਉਦੋਂ ਬਾਅਦ ਮੈਡੀਕਲ ਦੇ ਕੈਂਪਾਂ ਦੀ ਵੀ ਜ਼ਰੂਰਤ ਪੈਣੀ ਆ। ਅਜੇ ਫਿਲਹਾਲ ਕੋਈ ਵੀ ਚੀਜ਼ ਨਾ ਲਿਆਂਦੀ ਜਾਏ, ਜੇ ਲਿਆਉਣੀ ਆ ਫਿਲਹਾਲ ਡੰਗਰਾਂ ਵਾਸਤੇ ਚਾਰਾ ਲਿਆਂਦਾ ਜਾਵੇ, ਕਿਉਂਕਿ ਆਪਾਂ ਇਕੱਠੇ ਕਰਕੇ, ਦਸਵੰਧ ਇਕੱਠਾ ਕਰਕੇ ਆਪਾਂ ਖਰਾਬ ਨਾ ਕਰੀਏ, ਜੋ ਖੱਜਲ ਖਰਾਬ ਨਾ ਹੋਈਏ, ਐਵੇਂ ਭਰਿਆਂ ਨੂੰ ਨਾ ਭਰੀਏ। ਆਪਾਂ ਜਦੋਂ ਪਾਣੀ ਘਟਦਾ ਉਦੋਂ ਆਪਾਂ ਸਾਥ ਦਈਏ ਸਾਰਿਆਂ ਦੇ।
ਇਹਨਾਂ ਦੀ, ਭਾਈ ਜਗਰੂਪ ਸਿੰਘ ਜਾਂ ਸਾਡੀ ਜਾਂ ਸਾਡੇ ਵੀਰਾਂ ਦੀ ਇਹ ਨਿੱਜੀ ਰਾਏ ਨਹੀਂ। ਇਹ ਜਿਨ੍ਹਾਂ ਲੋਕਾਂ ਦੇ ਕੋਲ ਆਪਾਂ ਗਏ ਆ, ਸਵੇਰ ਦੇ ਵਿਚਰ ਰਹੇ ਆ ਪਾਣੀ ਦੇ ਵਿੱਚ, ਟਰੈਕਟਰ ਟਰਾਲੀ ਤੇ ਤੇ ਬੋਟ ਰਾਹੀਂ ਵੀ, ਇਹ ਉਹਨਾਂ ਲੋਕਾਂ ਦੇ ਵੀ ਵਿਚਾਰ ਆ ਜਿਹੜੇ ਤੁਹਾਡੇ ਅੱਗੇ ਰੱਖੇ ਆ, ਕਿਉਂਕਿ ਰਾਸ਼ਨ ਉੱਥੇ ਪਹੁੰਚ ਨਹੀਂ ਰਿਹਾ, ਪਹੁੰਚਾਉਣਾ ਬਹੁਤ ਔਖਾ, ਤੇ ਪਿੱਛੇ ਰਹਿ ਰਿਹਾ ਤੇ ਬੇਕਦਰੀ ਵੀ ਹੋ ਰਹੀ ਆ। ਪਿੰਡਾਂ 'ਚ ਵੀ ਵਿਚਰੇ ਆ, ਟਰਾਲੀ ਟਰੈਕਟਰ ਲੈ ਕੇ ਨਿਕਲੇ ਆ ਸਾਰੇ ਪਿੰਡਾਂ 'ਚ, ਜੋ ਨਹਿਰ ਦੇ ਨਾਲ ਨਾਲ ਪੈਂਦੇ ਨੇ, ਅੱਗੇ ਨੂੰ ਨਿਕਲ ਜਾਂਦੇ ਨੇ ਫੱਤੂਵਾਲ ਵੱਲ, ਹਾਂਜੀ, ਭੁੰਗਾ ਪਿੰਡ ਜਾਂ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਵਿਚਰੇ ਆ।
ਕਾਫੀ ਪਿੰਡ ਨੇ ਇੱਥੇ ਆਸ-ਪਾਸ।
ਉਹਨਾਂ ਲੋਕਾਂ ਨੇ ਬਹੁਤਿਆਂ ਨੇ ਇਹ ਗੱਲ ਕਹੀ ਆ ਵੀ ਸਾਨੂੰ ਪਸ਼ੂਆਂ ਦੇ ਚਾਰੇ ਦੀ ਤੇ ਤੂੜੀ ਦੀ ਬਹੁਤ ਲੋੜ ਆ।
ਰਾਸ਼ਨ ਦਾ ਕੰਮ ਸਾਡਾ ਫਿਲਹਾਲ ਅਜੇ ਚੱਲ ਰਿਹਾ। ਰਾਸ਼ਨ ਦੀ ਸਮੱਸਿਆ, ਦਵਾਈਆਂ ਦੀ ਸਮੱਸਿਆ ਉੱਥੇ ਆ ਰਹੀ ਹੈ ਜਿਹੜੇ ਲੋਕ ਡੇਰਿਆਂ ਦੇ ਵਿੱਚ ਬੈਠੇ ਆ, ਕਿਉਂਕਿ ਡੇਰੇ ਡੁੱਬ ਚੁੱਕੇ ਆ। ਉਹਨਾਂ ਵੀ ਇਹੀ ਗੱਲ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਤੁਹਾਡੀ ਮਦਦ ਦੀ ਬਹੁਤ ਲੋੜ ਪਊਗੀ। ਉਸ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਤੁਸੀਂ ਸਾਡਾ ਸਾਥ ਦੇਵੋ। ਇਹ ਨਹੀਂ ਵੀ ਆਪਾਂ ਸਾਰੇ ਅੱਜ ਹੀ ਲੈ ਕੇ ਚੱਲ ਜਾਈਏ, ਪਿੰਡਾਂ 'ਚੋਂ ਉਗਰਾਹੀਆਂ ਕਰੀਏ, ਅੱਜ ਹੀ ਲੈ ਕੇ ਸਾਰਾ ਕੁਝ ਇੱਥੇ ਆ ਜਾਈਏ। ਇਹਨੂੰ ਬੜੇ ਵਿਉਂਤਬੰਦੀ ਤਰੀਕੇ ਦੇ ਨਾਲ ਆਉਣਾ ਪਊਗਾ ਜੇ ਵਾਕਈ ਅਸੀਂ ਇਹਨਾਂ ਭਰਾਵਾਂ ਦਾ ਸਾਥ ਦੇਣਾ, ਕਿਉਂਕਿ ਅਸਲ ਲੜਾਈ ਜਿਹੜੀ ਆ ਪਾਣੀ ਥੱਲੇ ਜਦੋਂ ਚਲਾ ਗਿਆ ਉਸ ਤੋਂ ਬਾਅਦ ਸ਼ੁਰੂ ਹੋਣੀ ਹੈ।